ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਹੋਈ ਪੱਬਾਂ ਭਾਰ। ਜਾਰੀ ਹੈ ਪੰਜਾਬ ਪੁਲਿਸ ਦਾ ਆਪਰੇਸ਼ਨ ਕਾਸੋ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਹੋ ਗਿਆ ਹੈ ਤਲਾਸ਼ੀ ਅਭਿਆਨ ਤੇ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਕੀਤੀ ਗਈ ਹੈ ਛਾਪੇਮਾਰੀ। ਜੀ ਹਾਂ, ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਅਹਿਦ ਲਿਆ ਗਿਆ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਹੀ ਜੜੋਂ ਖਤਮ ਕਰ ਦਿੱਤਾ ਜਾਵੇਗਾ, ਜਿਸ ਦੇ ਤਹਿਤ ਪੰਜਾਬ ਪੁਲਿਸ ਦਾ ਆਪਰੇਸ਼ਨ ਕਾਸੋ ਸ਼ੁਰੂ ਹੋ ਗਿਆ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਲਾਸ਼ੀ ਅਭਿਆਨ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਦੀ ਸ਼ੁਰੂਆਤ ਫਰੀਦਕੋਟ ਦੇ ਅੰਬੇਦਕਰ ਨਗਰ ਤੋਂ ਹੋਈ ਹੈ, ਜਿੱਥੇ ਕਿ ਫਰੀਦਕੋਟ ਦੇ ਆਈਜੀ ਸ਼੍ਰੀ ਗੁਰਦਿਆਲ ਸਿੰਘ ਤੇ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਹੋਰੀ ਅਗਵਾਈ ਕਰਦੇ ਹੋਏ ਦਿਖਾਈ ਦਿੱਤੇ ਨੇ। ਇਹ ਜਿਹੜਾ ਤਲਾਸ਼ੀ ਅਭਿਆਨ ਹੈ, ਜ਼ਿਲ੍ਹਾ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਬਠਿੰਡਾ ਤੇ ਹੋਰ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਹੋ ਗਿਆ ਹੈ, ਜਿੱਥੇ ਕਿ ਅੱਜ ਤੜਕਸਾਰ ਤੋਂ ਹੀ ਚੈਕਿੰਗ ਸ਼ੁਰੂ ਹੋ ਗਈ ਹੈ। ਵੱਖੋ ਵੱਖਰੇ ਨਸ਼ਾ ਤਸਕਰਾਂ ਦੇ ਘਰਾਂ ਤੇ ਜਿਹੜੀ ਛਾਪੇਮਾਰੀ ਕੀਤੀ ਗਈ ਹੈ। ਇਸ ਸਬੰਧ ਦੇ ਵਿੱਚ ਫਰੀਦਕੋਟ ਦੇ ਆਈਜੀ ਸ਼੍ਰੀ ਗੁਰਦਿਆਲ ਸਿੰਘ ਹੋਰੀ ਕੀ ਕੁਝ ਆਖ ਰਹੇ ਨੇ, ਆਓ ਸੁਣਦੇ ਹਾਂ।
ਸਾਰੇ ਪੰਜਾਬ ਦੇ ਵਿੱਚ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਆਪਰੇਸ਼ਨ ਚੱਲ ਰਿਹਾ ਨੇ, ਸਰਚ ਆਪਰੇਸ਼ਨ, ਤੇ ਜਿਹੜੇ ਹੌਟ ਸਪੌਟ ਏਰੀਆ ਨੇ ਉਹਨਾਂ ਦੇ ਵਿੱਚ ਕਾਰਡਨ ਸਰਚ ਚੱਲ ਰਿਹਾ ਹੈ ਤੇ ਹੈੱਡਕੁਆਟਰ ਤੋਂ ਵੀ ਸਾਰੇ ਜ਼ਿਲ੍ਹਿਆਂ 'ਚ ਅਫਸਰਸ ਦੀ ਡਿਊਟੀ ਲੱਗੀ, ਵੱਡੇ ਅਫਸਰਾਂ ਦੀ, ਤੇ ਮੈਂ ਇੱਥੇ ਫਰੀਦਕੋਟ ਆਇਆ ਹੈਗਾ। ਇੱਥੇ ਜਿਹੜੇ ਤਿੰਨ ਜਗ੍ਹਾ ਮੈਡਮ ਨੇ ਸਰਚ ਕਰ ਰਹੀ ਚੱਲ ਰਹੀ ਸਾਡੇ, ਤੇ ਹਰ ਸਬ ਡਿਵੀਜ਼ਨ 'ਚ ਇੱਕ ਇੱਕ ਜਗ੍ਹਾ ਤੇ ਅਸੀਂ ਉਹ, ਅ, ਲ- ਇੱਥੇ ਅ, ਫਰੀਦਕੋਟ ਤਿੰਨ ਜਗ੍ਹਾ ਤੇ ਆ ਤੇ ਦੋ ਜੈਤੋ ਔਰ ਇੱਕ ਕੋਟਕਪੂਰਾ ਕੋਟਕਪੂਰਾ ਉਹਦੇ ਵਿੱਚ ਚੱਲ ਰਹੀ ਹੈ। ਤੇ ਡਰੱਗ ਦੇ ਅਗੇਂਸਟ ਜਿਹੜਾ ਪੰਜਾਬ ਗਵਰਨਮੈਂਟ ਦਾ ਤੇ ਸਾਡੇ ਡੀਜੀਪੀ ਸਾਹਿਬ ਦਾ ਸਪੈਸ਼ਲ ਅਭਿਆਨ ਚੱਲ ਰਿਹਾ ਹੈ ਤੇ ਇਹ ਅੱਗੇ ਵੀ ਚੱਲੂਗਾ ਔਰ ਕੋਸ਼ਿਸ਼ ਕਰਾਂਗੇ ਪੂਰੀ ਵੀ ਡਰੱਗ ਖਤਮ ਹੋਵੇ ਔਰ ਇਹਦਾ ਯੂਜ਼ ਖਤਮ ਹੋਵੇ, ਇਹਦੀ ਸਪਲਾਈ ਖਤਮ ਹੋਵੇ। ਤੇ ਇਹ ਜਿਹੜਾ ਸਾਰਾ ਆ, ਮੈਂ ਅਪੀਲ ਲੋਕਾਂ ਨੂੰ ਵੀ ਕਰੂੰਗਾ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੋਊਗਾ ਤੇ ਉਹਦੀ ਇਨਫੋਰਮੇਸ਼ਨ ਲੋਕਲ ਦੇਣ, ਜੇ ਨਹੀਂ ਹੈ ਤਾਂ ਜਿੱਦਾਂ ਅ, ਹੋਰ ਸੀਨੀਅਰ ਅਫਸਰਸ ਨੂੰ ਵੀ ਦੇ ਸਕਦੇ ਨੇ ਤੇ ਅ, ਉਹਨਾਂ ਦਾ ਨਾਮ ਵਗੈਰਾ ਸੀਕ੍ਰੇਟ ਰਹੂਗਾ। ਤੇ ਇਹ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਸਾਰੀਆਂ ਮੁਹਿੰਮਾਂ ਕਾਮਯਾਬ ਹੁੰਦੀਆਂ ਤੇ ਇਹ ਵੀ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਅ, ਇਹਦੇ ਤੋਂ ਛੁਟਕਾਰਾ ਮੁਸੀਬਤ ਤੋਂ ਪਾਇਆ ਜਾਊਗਾ। ਜਿਹੜਾ ਜਿਸ ਤਰ੍ਹਾਂ ਦਾ ਅ, ਅ, ਜੁਰਮ ਹੋਏਗਾ, ਉਸ ਹਿਸਾਬ ਨਾਲ ਲੀਗਲੀ ਚੱਲਿਆ ਜਾਊਗਾ। ਉਹਦੇ ਵਿੱਚ ਅ, ਕਾਨੂੰਨ ਦੇ ਮੁਤਾਬਕ ਹੀ ਹੈ। ਉਹਦੇ ਅ, ਜੇ ਪੰਜਾ ਵੀ ਚੱਲਦਾ ਜਾਂ ਜਿਸਨੇ ਜੇ ਉਹ ਨਜਾਇਜ਼ ਪ੍ਰਾਪਰਟੀ ਬਣਾਈ ਹੈ ਡਰੱਗ ਦੇ ਪੈਸਿਆਂ ਤੋਂ, ਤਾਂ ਉਹਦਾ ਕੋਰਟਾਂ ਦੇ ਆਰਡਰਾਂ ਦੇ ਥਰੂ ਜੋ ਵੀ ਕਾਰਵਾਈ ਹੋਊਗੀ ਮੁਨਾਸਬ, ਉਹ ਕੀਤੀ ਜਾਊਗੀ।